ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਜੀ ਅੱਜ ਦਾ ਬਲੌਗ ਸਟਾਰਟ ਕਰ ਰਹੇ ਹਾਂ ਜੀ ਸ਼ਾਮ ਦੇ ਟਾਈਮ ਤੇ। ਤੇ
ਮੈਂ ਲੱਗੀ ਹੋਈ ਹਾਂ ਜੀ ਮਟਰ ਕੱਢਣ ਵਾਸਤੇ। ਤਕਰੀਬਨ ਮਟਰ ਕੱਢ ਲਏ ਨੇ, ਬਸ ਥੋੜ੍ਹੇ ਜਿਹੇ ਰਹਿ ਗਏ ਆ।
ਠੰਡ ਆ ਗਈ ਹੈ ਤੇ ਹੁਣ ਤਾਂ ਕੰਬਲ ਵਿੱਚ ਹੀ ਬੈਠ ਕੇ ਸਾਰੇ ਕੰਮ ਹੁੰਦੇ ਨੇ, ਕਿਉਂਕਿ ਸਾਡੇ ਤਾਂ ਇੱਥੇ ਹੈ ਨਹੀਂ ਨਾ, ਧੁੱਪ ਨਹੀਂ ਆਉਂਦੀ ਹੈਗੀ, ਨਹੀਂ ਤਾਂ ਬੰਦਾ ਧੁੱਪੇ ਮੰਜਾ ਵਗੈਰਾ ਡਾਹ ਕੇ ਬੈਠਾ ਰਹੇ। ਤੇ ਇੱਥੇ ਬਸ ਫਲੈਟਾਂ ਦੇ ਵਿੱਚ ਆਹੀ ਪ੍ਰੋਬਲਮ ਹੁੰਦੀ ਹੈ ਕਿ ਧੁੱਪ ਨਹੀਂ ਆਉਂਦੀ ਹੈਗੀ, ਮਤਲਬ ਜ਼ਿਆਦਾ ਧੁੱਪ ਨਹੀਂ ਹੈਗੀ।
ਆਹ ਦੇਖੋ, ਆਹ ਨਾ ਅਸੀਂ ਬਾਲਕਨੀ ਜਿਹੜੀ ਹੈਗੀ ਆ ਕਵਰ ਕੀਤੀ ਹੋਈ ਹੈ ਤੇ ਇੱਥੇ ਹੀ ਫਿਰ ਮੈਂ ਨਾ ਸਟੈਂਡ ਰੱਖ ਦਿੱਤਾ ਏ ਕੱਪੜਿਆਂ ਵਾਲਾ, ਕਿਉਂਕਿ ਇੱਧਰ ਨਾ ਫਿਰ 12 ਵਜੇ ਤੋਂ ਬਾਅਦ ਧੁੱਪ ਆ ਜਾਂਦੀ ਹੈ।
ज़्यादा होती है। देखिए।
ਜੀ ਅੱਜ ਨਾ ਮੈਂ ਡਾਕਟਰ ਸਾਹਿਬ ਨਾਲ ਆ ਗਈ ਸੀਗੀ ਕਲੀਨਿਕ।
ਜੁਗਨੂ। ਅੱਛਾ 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 ਅੱਛਾ, ਆਜਾ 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 ਆਜਾ।
भाई, इसमें टाइम भी काफ़ी लगता है और
ਜੁਗਨੂ ਨੇ ਨਵਾਂ ਸੂਟ ਪਾ ਲਿਆ। ਜੁਗਨੂ ਨੂੰ ਨਵੀਂ ਜੈਕਟ ਮਿਲ ਗਈ ਬਈ। ਦੇਖੋ ਕਿੰਨੀ ਸੋਹਣੀ ਜੈਕਟ ਹੈ।
2000 रुपए वाले कपड़े आपको सिर्फ 200 रुपए में मिलेंगे।
New new jacket.
देखी ही नहीं होगी। यहाँ टॉप ब्रांड्स के कपड़े, बेडशीट,
ਜੁਗਨੂ, ਦਿਖਾਈ ਆਪਦੀ ਕਟਿੰਗ, ਦਿਖਾਈ।
होलसेल रेट पर और
ਫੇਸ ਕਟਿੰਗ ਦਿਖਾਈ ਆਪਣੀ ਵਾਲਾਂ ਦੀ।
बच्चों से लेकर बड़ों यहाँ कुछ ना कुछ।
ਓਏ, ਇੱਧਰ ਕਰੋ।
ਇੱਥੇ ਬਹੁਤ ਤੇਜ਼ ਧੁੱਪ ਹੈਗੀ ਹੈ ਤੇ ਵਧੀਆ ਧੁੱਪ ਹੈ ਸੇਕਣ ਨੂੰ। ਲਓ ਜੀ, ਅਸੀਂ ਹੁਣ ਨਾ ਘਰ ਆ ਗਏ ਹਾਂ ਜੁਗਨੂ ਦੇ ਫੇਸ ਦੇ ਉੱਪਰੋਂ ਜਿੰਨੇ ਵਾਲਾਂ ਦੀ ਕਟਿੰਗ ਕਰਵਾ ਕੇ, ਕਿਉਂਕਿ ਕੁਛ ਜ਼ਿਆਦਾ ਹੀ ਵਾਲ ਸੀਗੇ ਇਹਦੇ, ਅੱਖਾਂ 'ਚ ਵੀ ਪੈਂਦੇ ਸੀ। ਹੁਣ ਲੱਗੀ ਹਾਂ ਜੀ ਮੈਂ ਮੱਖਣ ਬਣਾਉਣ। ਦੇਖੋ, ਇੰਨਾ ਤਾਂ ਮੈਂ ਬਣਾ ਲਿਆ ਏ, ਹਾਲੇ ਹੋਰ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਨਾ ਹੈਂਡ ਗ੍ਰਾਈਂਡਰ ਫੇਰਾਂਗੀ, ਫਿਰ ਹੋਰ ਵਧੀਆ ਨਿਕਲ ਆਊਗਾ। ਆਹ ਦੇਖੋ, ਇਹਦੇ ਵਿੱਚੋਂ ਹੋਰ ਨਿਕਲ ਆਇਆ ਏ। ਤੇ ਫਿਰ ਥੋੜ੍ਹਾ ਜਿਹਾ ਮੱਖਣ ਮੈਂ ਰੱਖ ਕੇ ਡਾਕਟਰ ਸਾਹਿਬ ਦੇ ਲਈ, ਬਾਕੀ ਦਾ ਮੈਂ ਸਾਰਾ ਗਰਮ ਕਰਕੇ ਘਿਓ ਬਣਾ ਦੇਣਾ ਏ। ਬਹੁਤ ਵਧੀਆ ਘਿਓ ਨਿਕਲਿਆ ਨਾ, ਸੌਰੀ, ਮੱਖਣ ਨਿਕਲਿਆ ਏ। ਲਓ ਜੀ, ਸਾਰਾ ਮੱਖਣ ਆਪਣਾ ਬਣ ਗਿਆ। ਹੁਣ ਆਪਾਂ ਇਸੇ ਤਰ੍ਹਾਂ ਹੀ ਕੜਾਹੀ ਨੂੰ ਰੱਖ ਦੇਣਾ ਹੈ ਗੈਸ 'ਤੇ। ਤੇ ਅੱਜ ਮੈਂ ਕੋਲ ਖੜ੍ਹ ਕੇ ਬਣਾਵਾਂਗੀ ਥੋੜ੍ਹੀ ਜਿਹੀ ਨਾ ਤੇਜ਼ ਗੈਸ ਦੇ ਉੱਪਰ, ਨਹੀਂ ਤਾਂ ਮੈਂ ਸਿਮ ਕਰਕੇ ਛੱਡ ਦਿੰਦੀ ਹੁੰਦੀ ਹਾਂ। ਤੇ ਚਲੋ ਬਣਾਉਂਦੇ ਹਾਂ ਜੀ ਆਪਾਂ ਘਿਓ ਇਹਦਾ, ਨਾਲ ਦੀ ਨਾਲ ਮੈਂ ਤੁਹਾਨੂੰ ਦਿਖਾਵਾਂਗੀ।
ਵੈਸੇ ਤਾਂ ਅਸੀਂ ਮੱਝ ਦਾ ਦੁੱਧ ਲੈਂਦੇ ਹੁੰਦੇ ਹਾਂ, ਪਰ ਕਈ ਵਾਰ ਨਾ ਅਸੀਂ ਵੇਰਕਾ ਦਾ ਦੁੱਧ ਵਿੱਚ ਮਿਕਸ ਕਰ ਲੈਂਦੇ ਹਾਂ, ਕਈ ਕਈ ਵਾਰ ਲਿਆਉਣਾ ਪੈ ਜਾਂਦਾ ਏ, ਅਤੇ ਇਸ ਕਰਕੇ ਸਾਡਾ ਜਿਹੜਾ ਘਿਓ ਹੁੰਦਾ ਥੋੜ੍ਹਾ ਜਿਹਾ ਪੀਲਕ 'ਤੇ ਬਣਦਾ ਹੁੰਦਾ ਏ ਅਤੇ ਪੂਰਾ ਚਿੱਟਾ ਨਹੀਂ ਬਣਦਾ ਹੈਗਾ। ਨਹੀਂ ਤਾਂ ਮੱਝ ਦੇ ਦੁੱਧ ਦਾ ਜਿਹੜਾ ਹੁੰਦਾ ਏ ਉਹ ਚਿੱਟਾ ਬਣਦਾ ਹੁੰਦਾ। ਦੇਖੋ, ਥੋੜ੍ਹਾ ਥੋੜ੍ਹਾ ਪੀਲਾ ਹੋ ਗਿਆ ਏ। ਚਲੋ ਜੀ, ਆਪਣਾ ਘਿਓ ਬਣ ਗਿਆ। ਹੁਣ ਆਪਾਂ ਨਾ ਇਹਦੇ ਵਿੱਚ ਛਾਣ ਲਾਂਗੇ। ਪੂਰਾ ਵਧੀਆ ਘਿਓ ਬਣਿਆ ਏ। ਦੇਖੋ, ਥੋੜ੍ਹਾ ਥੋੜ੍ਹਾ ਪੀਲਾ ਬਣ ਗਿਆ ਨਾ ਇਹ। ਮੱਝ ਦੇ ਦੁੱਧ ਵਿੱਚ ਵੇਰਕਾ ਦਾ ਕਦੇ ਕਦਾਈ ਮਿਕਸ ਹੋ ਜਾਂਦਾ ਸੀ, ਇਸ ਕਰਕੇ।
ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਮੈਂ ਜਿਹੜੀ ਆਪਣੀ ਰੂਟੀਨ ਹੈਗੀ ਹੈ ਜੀ ਉਹ ਦਿਖਾ ਰਹੀ ਹਾਂ। ਦੁਪਹਿਰ ਦੇ ਟਾਈਮ ਤੋਂ ਬਲੌਗ ਸਟਾਰਟ ਕਰ ਰਹੀ ਹਾਂ। ਦੁਪਹਿਰ ਦਾ ਟਾਈਮ ਤਾਂ ਨਹੀਂ ਹੈਗਾ, ਦੁਪਹਿਰ ਤੋਂ ਬਾਅਦ ਦਾ ਟਾਈਮ ਹੈਗਾ, ਕਿਉਂਕਿ ਅੱਜ ਅਸੀਂ ਦੁਪਹਿਰੇ ਰੋਟੀ ਬਣਾਈ ਨਹੀਂ ਹੈਗੀ ਤੇ ਮੈਂ ਕਿਹਾ ਵੀ ਭੁੱਖ ਨਹੀਂ ਲੱਗਦੀ ਹੁੰਦੀ ਹੈਗੀ ਹੁਣ 1-2 ਵਜੇ ਤੱਕ ਵੀ, ਮੈਂ ਕਿਹਾ ਥੋੜ੍ਹੀ ਲੇਟ ਬਣਾਇਆ ਕਰਾਂਗੇ। ਤੇ ਅੱਜ ਨਾ ਮੈਂ ਫਿਰ 3 ਵਜੇ ਰੋਟੀ ਬਣਾਉਣ ਲੱਗੀ ਹਾਂ।
ਇਹ ਲੈ ਲਿਆ ਜੀ ਆਪਾਂ ਨੇ ਬਾਥੂ, ਮੇਥੇ ਔਰ ਪਾਲਕ ਥੋੜ੍ਹੀ ਜਿਹੀ। ਮੈਂ ਸਾਰਾ ਕੁਛ ਸਮਾਰ ਲਿਆ ਏ। ਹੁਣ ਆਪਾਂ ਨਾ ਇਹਨਾਂ ਨੂੰ ਧੋਵਾਂਗੇ। ਲਓ ਜੀ, ਮੇਥੇ, ਬਾਥੂ, ਪਾਲਕ ਨੂੰ ਆਪਾਂ ਨੇ ਧੋ ਸਮਾਰ ਕੇ ਰੱਖ ਲਿਆ ਏ। ਹੁਣ ਆਪਾਂ ਕੱਟਾਂਗੇ। ਚਲੋ ਜੀ, ਆਪਾਂ ਨੇ ਸਾਰਾ ਕੁਛ ਕੱਟ ਲਿਆ ਤੇ ਹੁਣ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ। ਤੜਕੇ ਵਿੱਚ ਆਪਾਂ ਪਿਆਜ਼, ਅਦਰਕ, ਲਸਣ, ਹਰੀਆਂ ਮਿਰਚਾਂ, ਟਮਾਟਰ ਲਵਾਂਗੇ। ਜੀ, ਤੇਲ ਪਾ ਲਿਆ ਆਪਾਂ ਨੇ। ਤੇਲ ਗਰਮ ਹੋਣ 'ਤੇ ਵਿੱਚ ਪਾਵਾਂਗੇ ਰਾਈ। ਅਤੇ ਮੈਂ ਨਾ ਅਦਰਕ, ਹਰੀਆਂ ਮਿਰਚਾਂ, ਲਸਣ ਕੁੱਟ ਲਿਆ ਸੀ। ਪਹਿਲਾਂ ਇਹਨੂੰ ਸੇਕ ਲਵਾਉਂਦੇ ਹਾਂ ਜੀ, ਫਿਰ ਪਾਉਂਦੇ ਹਾਂ ਪਿਆਜ਼ ਆਪਾਂ। ਜੀ, ਪਿਆਜ਼ ਪਾ ਕੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਮਸਾਲੇ ਤਾਂ ਆਪਾਂ ਇਹਦੇ ਵਿੱਚ ਜ਼ਿਆਦਾ ਕੁਛ ਵੀ ਨਹੀਂ ਪਾਉਣਾ ਹੈਗਾ, ਬਸ ਆਪਾਂ ਨੇ ਸਿੰਪਲ ਰੱਖਣੇ ਆ। ਆਲੂ ਵਿੱਚ ਆਲੂ ਵੀ ਮੈਂ ਦੋ ਕੱਟ ਲਏ ਨੇ, ਆਲੂ ਵੀ ਪਾਵਾਂਗੀ। ਅਤੇ ਲਓ ਜੀ, ਆਪਣਾ ਤੜਕਾ ਭੁੱਜ ਗਿਆ ਅਤੇ ਹੁਣ ਆਪਾਂ ਪਾ ਦਿੱਤਾ ਹੈ ਇੱਕ ਟਮਾਟਰ ਕੁੱਟ ਕੇ ਅਤੇ ਨਮਕ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਪਾ ਲੈਂਦੇ ਹਾਂ ਅਤੇ ਬਾਕੀ ਆਪਾਂ ਨੇ ਹੋਰ ਕੋਈ ਮਸਾਲੇ ਨਹੀਂ ਪਾਉਣੇ ਹੈਗੇ। ਅਤੇ ਆਪਾਂ ਨੇ ਦੋ ਆਲੂ ਵੀ ਪਾਵਾਂਗੇ ਇਹਦੇ ਵਿੱਚ। ਦੋ ਆਲੂ ਮੈਂ ਕੱਟ ਲਏ ਸੀ। ਇਹਦੇ ਨਾਲ ਭੁਰਜੀ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ, ਆਲੂ ਭੁਰਜੀ। ਹੁਣ ਇਹਨੂੰ ਆਪਾਂ ਨਾ ਪਾਣੀ ਸੁੱਕਣ ਤੱਕ ਪਕਾਵਾਂਗੇ।
ਲਓ ਜੀ, ਆਪਣੀ ਭੁਰਜੀ ਬਣ ਗਈ ਹੈ।
ਦੇਖੋ, ਬਹੁਤ ਵਧੀਆ ਬਣੀ ਹੈ। ਮੈਂ ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਸੀ ਪਾਇਆ ਹੈਗਾ, ਵਿੱਚੋਂ ਹੀ ਪਾਣੀ ਜਿਹੜਾ ਨਿਕਲਿਆ ਸੀ, ਬਸ ਉਹ ਫਿਰ ਸਾਰਾ ਆਪਾਂ ਨੂੰ ਸੁਕਾਉਣਾ ਪੈਂਦਾ ਏ, ਫੇਰ ਹੀ ਭੁਰਜੀ ਵਧੀਆ ਲੱਗਦੀ ਹੁੰਦੀ ਹੈ। ਲਓ ਜੀ, ਦੇਖੋ, ਪਾਣੀ ਬਿਲਕੁਲ ਹੀ ਸੁੱਕ ਗਿਆ ਸੀ ਤੇ ਬਹੁਤ ਹੀ ਵਧੀਆ ਕਰਾਰੀ ਕਰਾਰੀ ਭੁਰਜੀ ਬਣੀ ਹੈ ਆਪਣੀ, ਆਲੂ ਭੁਰਜੀ। ਹੁਣ ਮੈਂ ਬਣਾਵਾਂਗੀ ਜੀ ਮੱਕੀ ਤੇ ਵਿੱਚ ਕਣਕ ਦਾ ਆਟਾ ਮਿਕਸ ਕਰਕੇ ਮਿੱਸੀ ਰੋਟੀ ਬਣਾਵਾਂਗੀ। ਅੱਜ ਮੈਂ ਥੋੜ੍ਹਾ ਜਿਹਾ ਕਣਕ ਦਾ ਆਟਾ ਜ਼ਿਆਦਾ ਪਾਇਆ ਏ, ਮੱਕੀ ਦਾ ਆਟਾ ਘੱਟ ਪਾਇਆ ਏ।
ਚਲੋ ਜੀ, ਹੁਣ ਮੈਂ ਖਾਣ ਲੱਗੀ ਹਾਂ ਰੋਟੀ। ਟਾਈਮ ਵੀ 4 ਵੱਜ ਗਏ ਨੇ ਸ਼ਾਮ ਦੇ।
ਆ ਜਾਓ ਜੀ, ਜਿਨ੍ਹਾਂ ਜਿਨ੍ਹਾਂ ਨੇ ਵੀ ਖਾਣੀ ਹੈ।
ਜੀ, ਆਪਣੀ ਥਾਲੀ ਤਿਆਰ ਹੋ ਗਈ। ਇਹ ਹੈਗਾ ਸਿਰਕੇ ਦਾ ਅਚਾਰ, ਮਿਰਚਾਂ ਔਰ ਅਦਰਕ ਦਾ, ਮੂਲੀਆਂ, ਮਿੱਸੀ ਰੋਟੀ, ਭੁਰਜੀ, ਪਾਲਕ ਮੇਥੇ ਔਰ ਬਾਥੂ ਦੀ, ਵਿੱਚ ਆਲੂ ਪਾ ਕੇ। ਲਓ ਜੀ, ਇਹ ਵੀ ਹੈਗੀ ਹੈ ਸਰਦੀਆਂ ਦੀ ਸੌਗਾਤ। ਸਾਗ ਦੇ ਨਾਲ ਨਾਲ ਭੁਰਜੀ ਵੀ ਆਪਣੀ ਪੰਜਾਬੀਆਂ ਦੀ ਜਿਹੜੀ ਹੈਗੀ ਆ ਸੌਗਾਤ ਹੈ ਇਹ ਸਰਦੀਆਂ ਦੀ।